ਦੱਬ ਕੇ ਪਿੱਟੋ, ਹਾਏ ਹਾਏ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਮੁਰਦਾਬਾਦ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਮੁਰਦਾਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ। ਟਰਾਂਸਪੋਰਟ ਮੰਤਰੀ ਲਾਲਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ।
ਮੈਂ ਸੂਬਾ ਜੁਆਇੰਟ ਸਕੱਤਰ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਤੋਂ ਜੋਧ ਸਿੰਘ।
ਕੀ ਲੋੜ ਪੈ ਗਈ ਕਿ ਸੜਕਾਂ ਦੇ ਉੱਪਰ ਦੀ ਹੈ ਜਿਹੜੇ ਤਿੰਨ ਦਿਨ ਦੀ ਹੜਤਾਲ ਕੀਤੀ ਗਈ ਹੈ, ਕੀ ਮੰਗ?
ਸਾਡੀ ਜੀ ਸਾਨੂੰ ਜ਼ਰੂਰਤ ਤਾਂ ਪਈ ਆ ਕਿਉਂਕਿ ਇੱਕ ਜੁਲਾਈ ਨੂੰ ਜਿਹੜਾ ਸੀਐਮ ਸਾਹਿਬ ਨੇ ਜਿਹੜੇ ਜਿਮਨੀ ਚੋਣਾਂ ਦੌਰਾਨ ਜਿਹੜੇ ਸਾਡੇ ਨਾਲ ਮੀਟਿੰਗ ਜਲੰਧਰ ਕੰਬਾਨਾ ਹੋਟਲ ਵਿੱਚ ਕੀਤੀ ਸੀ, ਉਹਦੇ ਵਿੱਚ ਜਿਹੜੇ ਟਰਾਂਸਪੋਰਟ ਅਧਿਕਾਰੀਆਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ ਦੇ ਵਿੱਚ ਇਹਨਾਂ ਦੀ ਜਿਹੜੀ ਆ ਸਪੈਸ਼ਲ ਪਾਲਿਸੀ ਜਿਹੜੀ ਉਹ ਤਿਆਰ ਕਰਕੇ ਲੈ ਕੇ ਆਓ ਤੇ ਉਹਨੂੰ ਆਪਣਾ ਕੈਬਨਿਟ ਵਿੱਚ ਮਨਜ਼ੂਰੀ ਦੇ ਕੇ ਇਹਨਾਂ ਦੇ ਉੱਤੇ ਜਿਹੜੀ ਆ ਲਾਗੂ ਕੀਤੀ ਜਾਊਗੀ, ਜਿਹਦੇ ਵਿੱਚ ਸਾਰੇ ਹੀ ਟਰਾਂਸਪੋਰਟ ਦੇ ਵਿੱਚ ਕੱਚੇ ਕਾਮਿਆਂ ਨੂੰ ਜਿਹੜਾ ਉਹ ਉਹਦੇ ਵਿੱਚ ਕੋਈ ਨਾ ਕੋਈ ਬੈਨੀਫਿਟ ਮਿਲਣਾ ਸੀ। ਕੋਈ ਕੰਟਰੈਕਟ ਵਾਲੇ ਰੈਗੂਲਰ ਹੋਣੇ ਸੀ, ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਉਹ ਕੰਟਰੈਕਟ ਤੇ ਹੋਣੇ ਸੀ, ਘੱਟ ਤਨਖਾਹਾਂ ਵਾਲੇ ਜਿਹੜੇ ਆ ਉਹ ਵੀ ਜਿਹਨਾਂ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਬਰਾਬਰ ਹੋਣੀਆਂ ਸੀ। ਪਰ ਟਰਾਂਸਪੋਰਟ ਅਧਿਕਾਰੀਆਂ ਨੇ ਕੋਈ ਵੀ ਉਹ ਜਿਹੜੇ ਅੱਜ ਤਕਰੀਬਨ ਛੇ ਮਹੀਨੇ ਬੀਤ ਚੁੱਕੇ ਆ, ਉਹਦੇ ਉੱਤੇ ਕੋਈ ਵੀ ਗੌਰ ਨਹੀਂ ਕੀਤਾ। ਫਿਰ ਅਸੀਂ ਤਕਰੀਬਨ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ ਨੋਟਿਸ ਦਿੱਤੇ, ਬਕਾਇਦਾ ਆਪਣੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਗੇਟ ਰੈਲੀਆਂ ਕੀਤੀਆਂ, ਉਹਦੇ ਉੱਤੇ ਜਾਣੂ ਕਰਾਇਆ ਗਿਆ ਵੀ ਸਾਡੀਆਂ ਜਿਹੜੀਆਂ ਮੰਗਾਂ ਉਹ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਪਰ ਫਿਰ ਵੀ ਜਿਹੜੀ ਸਰਕਾਰ ਨੇ ਉਹਦੇ ਉੱਤੇ ਕੋਈ ਗੌਰ ਨਹੀਂ ਕੀਤਾ। ਹੁਣ ਦੋ ਤਰੀਕ ਨੂੰ ਜਿਹੜੀ ਦੋ ਜਨਵਰੀ ਨੂੰ ਜ਼ਰੂਰ ਜਿਹੜੀ ਆ ਟਰਾਂਸਪੋਰਟ ਮੰਤਰੀ ਵੱਲੋਂ ਮੀਟਿੰਗ ਜਿਹੜੀ ਆ ਉਹ ਪੰਜਾਬ ਭਵਨ ਬੁਲਾਈ ਗਈ ਸੀ, ਜਿਹਦੇ ਵਿੱਚ ਸਾਰੀਆਂ ਹੀ ਤਕਰੀਬਨ ਪੰਜਾਬ ਪੰਜਾਬ ਰੋਡਵੇਜ਼, ਪਨਬੱਸ, ਪੀਆਰਟੀਸੀ ਦੀਆਂ ਸਾਰੀਆਂ ਯੂਨੀਅਨਾਂ ਨੇ ਜਿਹੜੀ ਉਹ ਸ਼ਿਰਕਤ ਕੀਤੀ ਸੀ। ਪਰ ਸਾਡੀ ਯੂਨੀਅਨ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਉਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਕੀਤੀ ਗਈ, ਕਿਉਂਕਿ ਸਭ ਤੋਂ ਪੰਜਾਬ ਦੇ ਵਿੱਚ ਟਰਾਂਸਪੋਰਟ ਦੇ ਵਿੱਚ ਸਭ ਤੋਂ ਵੱਡੀ ਜਥੇਬੰਦੀ ਜਿਹੜੀ ਆ ਉਹ ਸਾਡੀ ਆ। ਅਸੀਂ ਸੱਤ ਅੱਠ ਹਜ਼ਾਰ ਬੰਦਾ ਇਸ ਜਥੇਬੰਦੀ ਵਿੱਚ ਬਿਲੋਂਗ ਕਰਦੇ ਆ ਤੇ ਜਿਹੜਾ ਉਹਦੇ ਵਿੱਚ ਸਾਡੀ ਕੋਈ ਵੀ ਗੱਲਬਾਤ ਨਹੀਂ ਰੱਖੀ ਗਈ। ਸਿਰਫ ਇੱਕ ਗੱਲ ਸਾਨੂੰ ਟਰਾਂਸਪੋਰਟ ਮੰਤਰੀ ਵੱਲੋਂ ਕਹੀ ਗਈ ਆ ਕਿ ਜੇ ਹੜਤਾਲ ਕਰਨੀ ਆ, ਤੁਹਾਡਾ ਸ਼ੌਂਕ ਹੈ ਤੇ ਭਾਵੇਂ ਦਸ ਦਿਨ ਕਰ ਸਕੋ, ਸਾਨੂੰ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਡੇ ਆਪ ਦੇ ਮਾਧਿਅਮ ਰਾਹੀਂ ਜਿਹੜਾ ਉਹ ਇਹ ਮੰਤਰੀ ਨੂੰ ਵੀ ਸਵਾਲ ਕਰਦਾ ਤੇ ਪੰਜਾਬ ਸਰਕਾਰ ਨੂੰ ਵੀ ਕਰਦਾ ਵੀ ਤੁਹਾਨੂੰ ਤੇ ਕਿਤੇ ਨਾ ਕਿਤੇ ਫਰਕ ਨਹੀਂ ਹੋਊਗਾ, ਪਰ ਜਿਹੜੇ ਪੰਜਾਬ ਦੀ ਜਨਤਾ ਵਾ, ਜਿਨ੍ਹਾਂ ਨੇ ਸਹੂਲਤ ਲੈਣੀ ਆ ਪੰਜਾਬ ਦੀਆਂ ਬੱਸਾਂ, ਸਰਕਾਰੀ ਬੱਸਾਂ ਦੀ, ਜਿਹੜਾ ਫ੍ਰੀ ਸਫ਼ਰ ਵਾਲੀਆਂ ਬੀਬੀਆਂ ਨੇ ਜਾਂ ਹੋਰ ਵੀ ਆ, ਉਹਨਾਂ ਵਾਸਤੇ ਬੜੀ ਮੁਸ਼ਕਲ ਆ। ਉਹਨਾਂ ਵਾਸਤੇ ਹੁਣ ਅੱਜ ਉਹ ਕਿੰਨੀ ਜਨਤਾ ਜਿਹੜੀ ਖੱਜਲ ਖਰਾਬ ਹੋ ਰਹੀ ਆ।
ਤੇ ਇਹ
ਕਈ ਬੱਸਾਂ ਵੀ ਚੱਲਦੀਆਂ ਪਈਆਂ, ਲੱਗਦਾ ਕਿ ਇਹਦਾ ਫਾਇਦਾ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਮਿਲਦਾ ਪਿਆ ਜੀ?
ਬਿਲਕੁਲ ਜੀ, ਪ੍ਰਾਈਵੇਟ ਤੇ ਫਾਇਦਾ ਲਊਗਾ ਜਦੋਂ ਸਰਕਾਰ ਜਿਹੜੀ ਸਾਡੀ ਜਿਹੜੀ ਆ, ਜਿੰਨਾ ਇਹ ਗਵਰਨਮੈਂਟ ਦੇ ਅਦਾਰੇ ਚਲਾਉਣੇ ਆ, ਜਿੰਨਾ ਪ੍ਰੋਫਿਟ ਵਿੱਚ ਲਿਆਉਣ ਵਾਸਤੇ ਕੋਈ ਨਾ ਕੋਈ ਪਾਲਿਸੀਆਂ ਬਣਾਉਣੀਆਂ ਹੁੰਦੀਆਂ, ਨੀਤੀਆਂ ਕਰਨੀਆਂ ਹੁੰਦੀਆਂ, ਉਹਨਾਂ ਦੀਆਂ ਨੀਤੀਆਂ ਟਰਾਂਸਪੋਰਟ ਪ੍ਰਤੀ ਮਾੜੀਆਂ ਨੇ। ਉਹ ਨਹੀਂ ਚਾਹੁੰਦੀਆਂ ਵੀ ਸਾਡੀਆਂ ਜਿਹੜੀਆਂ ਟਰਾਂਸਪੋਰਟਾਂ ਸਰਕਾਰ ਦੀਆਂ, ਸਰਕਾਰੀ ਖਜ਼ਾਨੇ ਦੇ ਇਹ ਵਿੱਤੀ ਜਿਹੜੇ ਉਹ ਸਹੀ ਹੋਣ, ਤੇ ਉਹ ਫਿਰ ਕਿੱਦਾਂ ਜਿਹੜਾ ਉਹ ਤਿੰਨ ਦਿਨ ਵਾਸਤੇ ਸਟ੍ਰਾਈਕ ਹੈ ਜੀ।
ਕਿੰਨੇ ਦਿਨਾਂ ਵਾਸਤੇ ਹੜਤਾਲ ਰਹੇਗੀ? ਇਸ ਤੋਂ ਅਗਲੀ ਵੀ ਰਣਨੀਤੀ ਤਿਆਰ ਕੀਤੀ ਜਾਵੇਗੀ?
ਬਿਲਕੁਲ ਜੀ, ਅੱਜ ਕੋਈ ਸਰਕਾਰ ਸਾਡੇ ਨਾਲ ਗੱਲਬਾਤ ਰਾਬਤੇ ਵਿੱਚ ਨਹੀਂ ਪੈਂਦੀ ਤੇ ਫਿਰ ਸੱਤ ਤਰੀਕ ਨੂੰ ਅਸੀਂ ਸੀਐਮ ਦੀ ਜਿਹੜੀ ਆ ਇਹ ਚੰਡੀਗੜ੍ਹ ਰਿਹਾਸਤ ਤੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਆ, ਤੇ ਸੀਐਮ ਨੂੰ ਉੱਥੇ ਸਵਾਲ ਜਵਾਬ ਵੀ ਕਰਾਂਗੇ ਕਿ ਵੀ ਜਿਹੜੇ ਸਾਡੇ ਇੱਕ ਜੁਲਾਈ ਨੂੰ ਤੁਸੀਂ ਆਦੇਸ਼ ਦਿੱਤੇ ਸੀ ਟਰਾਂਸਪੋਰਟ ਨੂੰ, ਅਧਿਕਾਰੀਆਂ ਨੂੰ, ਉਹ ਕਿਉਂ ਨਹੀਂ ਪੂਰੇ ਕੀਤੇ ਗਏ।